में दिल लगी में दिल गया, दिल लगी में, दिल लगी में दिल गया, दिल लगाने का नतीजा मिल गया, दिल लगाने का नतीजा मिल गया। मैं तो रोता हूँ कि मेरा दिल गया, मैं तो रोता हूँ कि मेरा दिल गया। तुम क्यों हंसते हो, तुम्हें क्या मिल गया? ਬੂਹੇ ਬਾਰੀਆਂ ਨਾਲੇ ਕੰਧਾਂ ਟੱਪ ਕੇ, ਬੂਹੇ ਬਾਰੀਆਂ ਨਾਲੇ ਕੰਧਾਂ ਟੱਪ ਕੇ, ਆਵਾਂਗੀ ਹਵਾ ਬਣ ਕੇ। ਬੂਹੇ ਬਾਰੀਆਂ, ਬੂਹੇ ਬਾਰੀਆਂ, ਬੂਹੇ ਬਾਰੀਆਂ, ਬੂਹੇ ਬਾਰੀਆਂ। ਉਹ ਭਾਰੀ ਬੜਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਹ।
Parmish Verma ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਉਹ ਆਪਣੀ ਪਤਨੀ Geet Grewal ਦੇ ਨਾਲ ਡਾਂਸ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਵੀਡੀਓ ਕਿਸੇ ਵਿਆਹ ਸਮਾਗਮ ਦਾ ਹੈ, ਜਿਸ ਵਿੱਚ ਯਾਸਿਰ ਹੁਸੈਨ ਪਰਫਾਰਮ ਕਰਦੇ ਹੋਏ ਦਿਖਾਈ ਦਿੱਤੇ ਅਤੇ ਸਟੇਜ ਦੇ ਥੱਲੇ parmish Verma ਆਪਣੀ ਪਤਨੀ ਦੇ ਨਾਲ ਡਾਂਸ ਕਰ ਰਹੇ ਨੇ, ਜਿਸ ਤੋਂ ਪਿੱਛੇ ਆ ਕੇ ਇੱਕ ਮਹਿਲਾ ਨੋਟ ਵਰਦੀ ਹੋਈ ਦਿਖਾਈ ਦੇ ਰਹੀ ਹੈ। ਇਸ ਵੀਡੀਓ ਨੂੰ ਗਾਇਕ ਯਾਸਿਰ ਹੁਸੈਨ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝਾ ਕੀਤਾ ਹੈ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਗਾਇਕ ਨੇ ਲਿਖਿਆ, ਰੱਬ ਇਦਾਂ ਹੀ ਹੱਸਦਾ ਵਸਦਾ ਰੱਖੇ ਸਾਡੇ ਵੱਡੇ ਵੀਰ ਨੂੰ। ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਖੂਬ ਪਸੰਦ ਕੀਤਾ ਜਾ ਰਿਹਾ ਹੈ ਅਤੇ ਫੈਨਸ ਵੀ ਰਿਐਕਸ਼ਨਸ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਦੱਸ ਦਈਏ, ਕੁਝ ਕੁ ਸਮਾਂ ਪਹਿਲਾਂ ਕੈਨੇਡਾ ਮੂਲ ਦੀ Geet Grewal ਨਾਲ parmish Verma ਨੇ ਵਿਆਹ ਕਰਵਾਇਆ ਸੀ ਅਤੇ ਵਿਆਹ ਤੋਂ ਬਾਅਦ ਇਸ ਜੋੜੀ ਦੇ ਘਰ ਨੰਨ੍ਹੀ ਧੀ ਨੇ ਜਨਮ ਲਿਆ ਹੈ, ਜਿਸ ਦਾ ਨਾਮ ਉਹਨਾਂ ਨੇ ਸਦਾ ਕੌਰ ਰੱਖਿਆ। ਕੁਝ ਮਹੀਨੇ ਪਹਿਲਾਂ ਹੀ parmish Verma ਦੇ ਛੋਟੇ ਭਰਾ ਸੁਖਨ ਵਰਮਾ ਦਾ ਵੀ ਵਿਆਹ ਹੋਇਆ ਏ।
ਦਿਲ।